ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਅੱਜ ਕਿੰਨਾ ਹੈ? ਸੋ ਦਮ ਆਇਆ, ਸਵਾਸ ਆਇਆ, ਅੱਜ ਇੰਨਾ ਹੈ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ ਤੇ ਦੁੱਖ ਹੈ। ਸੋ ਕਹਿੰਦੇ ਸ਼ਾਂਤੀ ਲੈਣੀ, ਸੁੱਖ ਲੈਣਾ, ਸ਼ਮਸ਼ਾਨ ਘਾਟ ਚਲਿਆ ਜਾ। ਸੋ ਜ਼ਿੰਦਗੀ ਇੱਕ ਖੇਲ ਹੈ, ਸਾਰਾ ਸੰਸਾਰ ਖੇਲ ਰਿਹਾ ਹੈ। ਇਹ ਵਿਰਲੇ ਨੂੰ ਸਮਝ ਆਉਂਦੀ ਹੈ। ਸੋ ਇੱਕ ਇੱਕ ਪੌੜੀ ਚੜ੍ਹਨਾ ਪਏਗਾ, ਸੋ ਵਿਚਾਰਨਾ ਪਏਗਾ, ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ। ਜਦੋਂ ਇਹ ਸਮਝ ਲੱਗ ਗਈ, ਸੋ ਫਿਰ ਜੀਵਨ ਬਾਜੀ ਜਿੱਤ ਜਾਵਾਂਗੇ। ਜੁਗੋ ਜੁਗ ਅਟਲ ਸਾਹਿਬ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਸੋ ਸ਼ਬਦ ਹੀ ਗੁਰੂ ਹੈ, ਸ਼ਬਦਾਂ ਨਾਲ ਹੀ ਗੱਲ ਬਣਦੀ ਹੈ। ਧੁਨ ਚੇਲਾ ਹੈ, ਸ਼ਬਦ ਗੁਰੂ ਹੈ। ਸੋ ਪਿਓ ਪਿਓ ਆਖਣ ਦਾ ਤਾਂ ਹੀ ਫਾਇਦਾ ਹੈ, ਪਿਤਾ ਕਹਿੰਦਾ ਮੇਰੇ ਪੁੱਤਰ ਆਖੇ ਲੱਗੇ ਤਾਂ ਹੀ ਹੈ ਨਾ। ਸੋ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ। ਸਾਡੇ ਸੰਬੰਧੀ ਕੀ ਹਨ? ਖਲ, ਖੋਤੇ, ਕੁੱਤੇ, ਕੂਕਰ, ਸੋ ਹੋਰ ਸੰਬੰਧੀ ਹਨ। ਸੋ ਸਰੀਰ ਮਨੁੱਖ ਹੈ, ਪਰ ਅੰਦਰੋਂ ਕੂਕਰ ਬਿਰਤੀ ਹੈ। ਕੂਕਰ ਬਿਰਤੀ ਕੀ ਕਰਦੀ ਹੈ? ਸੋ ਕਿਸੇ ਤੋਂ ਖੋਹਣਾ, ਕਿਸੇ ਨੂੰ ਡਰਾਉਣਾ, ਇਹ ਕੂਕਰ ਬਿਰਤੀ ਹੈ। ਦੂਸਰੇ ਮਹੱਲੇ ਦੇ, ਜਿਵੇਂ ਦੂਸਰੇ ਏਰੀਏ ਦੇ ਕੂਕਰ ਆ ਜਾਣ, ਨਹੀਂ ਆਉਣ ਦਿੰਦੇ। ਇਹ ਮੌਕੀਆਂ ਨੇ, ਇਹਨਾਂ ਵੀ ਆਪਣੇ ਇਲਾਕੇ ਵੰਡੇ ਹੁੰਦੇ ਹਨ। ਇਹ ਵੀ ਨਰ ਮਾਦਾ ਹੈ ਇਹਨਾਂ ਦਾ, ਮਨੁੱਖਾਂ ਵਾਂਗੂ ਹੈ ਸਾਰਾ ਕੁਛ। ਜੇ ਜਾਨਵਰ ਪਸ਼ੂ ਵੀ ਬੱਚੇ ਪਾਲ ਕੇ ਚਲੇ ਗਏ, ਅਸੀਂ ਬੱਚੇ ਪਾਲ ਕੇ ਚਲੇ ਗਏ, ਸਾਡੇ ਤੇ ਉਹਨਾਂ 'ਚ ਕੀ ਫਰਕ ਹੈ? ਬਾਜ਼ਾਰ 'ਚ ਜੋ ਚੀਜ਼ ਵਿਕਦੀ ਨਹੀਂ, ਸਸਤੀ ਹੋ ਜਾਂਦੀ ਹੈ, ਜਦੋਂ ਵਿਕਦੀ ਨਹੀਂ ਉਹਦਾ ਵੱਡਾ ਢੇਰ ਲੱਗ ਜਾਂਦਾ ਹੈ, ਹੌਲੀ ਹੌਲੀ ਖਤਮ ਹੋ ਜਾਂਦੀ ਹੈ। ਇਹ ਝੂਠ ਦੇ ਮਹਿਲ ਬਣਾਇਆ ਨਹੀਂ, ਮਨਿਆਦ ਨਹੀਂ ਇਹਦੀ। ਸੋ ਕਈ ਸਦੀਆਂ ਤੋਂ ਜੇ ਹਜ਼ਾਰਾਂ ਵਾਰੀ ਅਸੀਂ ਝੂਠ ਸੁਣਾਂਗੇ, ਸੱਚ ਪ੍ਰਤੀਤ ਹੋਣ ਲੱਗ ਜਾਏਗਾ। ਉੱਪਰ ਖੋਪਰੀ ਦਾ ਹੈ ਸਾਰਾ ਖੇਲ। ਸੋ ਜੋ ਅੰਦਰ ਰਹਿ ਗਿਆ, ਜੋ ਭੋਜਨ ਛਕਿਆ ਬਾਹਰੋਂ, ਸੋ ਇਹ ਸਰੀਰ ਬਣਿਆ। ਮਨ ਕੀ ਹੈ? ਸੋ ਇਹ ਮਨ ਜੋ ਅੰਦਰ ਰਹਿ ਗਿਆ, ਇਹ ਸਾਡੇ ਵਿਚਾਰ ਹਨ। ਚੌਵੀ ਹਜ਼ਾਰ ਨਵੇਂ ਵਿਚਾਰ ਆ ਰਹੇ ਹਨ, ਖੋਜਣਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਸੋ ਨਿੱਕੀ ਬੱਚੀ ਆਈ, ਜੋ ਪਿਤਾ ਨੂੰ ਆਦਤ ਸੀ ਮਾੜੀ, ਦਾਦੇ ਨੂੰ ਅੱਗੋਂ ਸ਼ਰਾਰਤੀ ਪਾਣੀ ਦੀ ਬੋਤਲ ਚੱਕ ਕੇ ਲੈ ਗਈ, ਨਹੀਂ ਪੀਣ ਦੇਣਾ। ਸੋ ਮੇਰੇ ਜੇ ਪਿਤਾ ਦੀ ਮੌਤ ਹੋ ਗਈ, ਮੇਰੇ ਸਿਰ ਤੇ ਪਿਤਾ ਦਾ ਛਾਇਆ ਨਹੀਂ ਰਹਿਣਾ ਹੈ। ਕਹਿੰਦੇ ਮੈਨੂੰ ਸਕੂਲੇ ਪੜ੍ਹਾਇਆ ਗਿਆ ਹੈ। ਸੋ ਕਹਿੰਦੇ ਜੇ ਤੁਸੀਂ ਚਲੇ ਗਏ, ਪੂਰੇ ਹੋ ਗਏ, ਮਰਨ ਹੋ ਗਿਆ, ਫਿਰ ਮੈਂ ਪਿਤਾ ਮੈਨੂੰ ਕਿੱਥੋਂ ਮਿਲੇਗਾ? ਅੱਗੋਂ ਬੋਤਲ ਚੱਕ ਕੇ ਲੈ ਗਈ। ਸੋ ਸਿੱਖਿਆ ਰੱਬ ਜੇ ਆਏ, ਅੱਖਾਂ ਵੇਖਣ ਵਾਲੀਆਂ ਚਾਹੀਦੀਆਂ ਹਨ। ਕਿਸੇ ਦੇ ਰੂਪ 'ਚ ਹੀ ਆਏਗਾ, ਕਿਰਤ 'ਚ ਆਇਆ ਹੋਇਆ ਹੈ। ਦੋ ਰੂਪ ਹਨ, ਨਿਰਗੁਣ ਸਰਗੁਣ। ਉਹ ਗੁਪਤ ਰੂਪ ਵੀ ਹੈ, ਉਹ ਪ੍ਰਗਟ ਰੂਪ ਵੀ ਹੈ। ਇਹ ਤੀਜੀ ਅੱਖ ਖੋਲ੍ਹਣੀ ਪਏਗੀ, ਦਿਵ ਦ੍ਰਿਸ਼ਟੀ। ਸ਼ਰੀਕਾਚਾਰੀਆ ਕਰਦੇ ਹਨ ਕੂਕਰ। ਸੋ ਰਾਮ ਦੁਰਮਤ ਮਦ ਜੋ ਪੀਵਤੇ, ਬਿਖਲੀ ਮਤ ਕਮਲੀ, ਰਾਮ ਰਸਾਇਣ ਜੋ ਰਤੇ, ਨਾਨਕ ਸੱਚ ਅਮਲੀ। ਸੋ ਇਹ ਮਾੜੀ ਸੋਚ, ਦੁਰਾਚਾਰੀ ਸੋਚ, ਇਹ ਬਦਲਣੀ ਪਏਗੀ। ਇਹ ਜੋ ਕੂਕਰ ਬਿਰਤੀ ਬਣੀ ਹੈ, ਹਲਕਿਆ ਹੋਇਆ ਕੂਕਰ ਉਹ ਮਾਲਕ ਨੂੰ ਹੀ ਵੱਢਦਾ ਹੈ। ਸੋ ਆਪਣੇ ਪਰਾਏ ਦੀ ਪਛਾਣ ਨਹੀਂ ਕਰਦਾ ਹੈ। ਸੋ ਠੀਕ ਹੈ, ਮਿਹਨਤ ਕਰਨੀ ਹੈ, ਮਿਹਨਤ ਦਾ ਫਲ ਮੀਠਾ ਹੈ, ਸਹਿਜ ਪੱਕੇ ਸੋ ਮੀਠਾ। ਹੌਲੀ ਹੌਲੀ ਇੱਕ ਇੱਕ ਪੌੜੀ ਚੜ੍ਹਨਾ ਹੈ। ਫਿਰ ਇਹ ਤੇਰਾ ਇਹ ਪੈਂਡਾ ਘਟੇਗਾ, ਉਦਮ ਕਰਨਾ ਪਏਗਾ। ਉਦਮ ਅੱਗੇ ਲక్ష్ਮੀ ਹੈ। ਜੇ ਕੌੜਾ ਸੁਣ ਨਹੀਂ ਸਕਦੇ, ਕਿਸੇ ਨੂੰ ਵੀ ਨਹੀਂ ਬੋਲਣਾ। ਸੋ ਕਿਸੇ ਦਾ ਦਿਲ ਦੁਖਿਆ, ਦਿਲਾਂ ਵਿੱਚ ਹੈ ਰੱਬ, ਦਿਲਾਂ ਨੇ ਦਿਲਾਂ ਨਾਲ ਮਿਲਣਾ ਹੈ। ਧੁਨ ਤੋਂ ਇੱਥੋਂ ਧੁਨ ਵੱਜਦੀ ਹੈ, ਦਿਲ ਤੇ ਸ਼ਬਦ ਬਣਦਾ ਹੈ, ਪਿੱਛੋਂ ਹਵਾ ਆ ਰਹੀ ਹੈ, ਅੱਗੇ ਇਹ ਜੀਭਾ ਗਲੇ ਤੋਂ ਆਵਾਜ਼ ਬਣਦੀ ਹੈ, ਇੱਥੋਂ ਸ਼ਬਦ ਬਣਦਾ ਹੈ, ਫਿਰ ਕੰਨਾਂ ਰਾਹੀਂ ਸਰਵਣ ਜਾਂਦਾ ਹੈ, ਫਿਰ ਵਾਪਸ ਦਸਵੇਂ ਦਰਬਾਰ 'ਚ ਜਾਂਦਾ ਹੈ। ਜੋ ਅੰਦਰ ਰਹਿ ਗਿਆ ਉਹ ਸਾਡਾ ਮਨ ਹੈ। ਮਨ ਕਿਉਂ ਨਹੀਂ ਲੱਗਦਾ? ਮਨ ਮੈਲਾ ਹੈ। ਅਸੀਂ ਨਾ ਜੋ ਮਾੜੇ ਕਰਮ ਹਨ ਪੂਰੀ ਇਕਾਗਰਤਾ ਨਾਲ ਕਰਦੇ ਹਾਂ, ਮਨ ਨੂੰ ਹਾਜ਼ਰ ਕਰਕੇ ਕਰਦੇ ਹਾਂ। ਚੰਗੇ ਕੰਮ ਨਹੀਂ, ਮਾੜੇ ਕੰਮ ਲਈ ਸ਼ੇਰ, ਚੰਗੇ ਕੰਮਾਂ ਲਈ ਸੁਸਰੀ। ਸ ਧਿਆਨ ਰੱਖਦੇ ਹਾਂ, ਦੋਸ਼ੀ ਨਾ ਹੋ ਜਾਈਏ, ਫੜੇ ਨਾ ਜਾਈਏ, ਬੇਇੱਜ਼ਤੀ ਨਾ ਹੋ ਜੇ। ਸੋ ਇਹ ਮੀਡੀਆ ਦਾ ਜ਼ਮਾਨਾ ਹੈ, ਆਨਲਾਈਨ ਹੈ, ਕੋਈ ਵੀ ਹਜ਼ਾਰਾਂ ਤਹਿ ਛੁਪ ਕੇ ਕਰ ਲੈ, ਪ੍ਰਗਟ ਹੋਏਗਾ। ਸੋ ਲੰਮੇ ਸਮੇਂ ਲਈ ਲੋਕਾਂ ਨੂੰ ਮੂਰਖ ਬੇਵਕੂਫ ਨਹੀਂ ਬਣਾ ਸਕਦੇ। ਸੋ ਆਪਣੇ ਆਪ ਦੀ ਡੋਰ ਆਪਣੇ ਹੱਥ ਰੱਖੇ। ਜੇ ਹੱਥ 'ਚ ਬੈਟਰੀ ਹੈ, ਖੂਹ 'ਚ ਡਿੱਗਣਾ ਮੇਰੀ ਗਲਤੀ ਹੈ। ਸੋ ਇੱਕ ਲੱਤ 'ਤੇ ਮੈਂ ਖੜ੍ਹ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ। ਪਰਮੇਸ਼ਰ ਕਾਨੂੰਨ ਰੂਪ ਹੈ, ਸਿਸਟਮ ਰੂਪ ਹੈ, ਪੱਕਾ ਹੀ ਕਾਨੂੰਨ ਹਨ, ਉਹਨੇ ਕੱਚਾ ਮਾਲ ਦਿੱਤਾ ਸਾਨੂੰ। ਸੋ ਪੱਕਾ ਮਾਲ ਆਪਣੀ ਸੂਝ ਬੂਝ ਅਕਲ ਨਾਲ ਬਣਾਉਣਾ ਹੈ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਕਿਉਂ ਦੁੱਖ ਹਨ, ਫਿਰ ਫਿਰ ਸੁੱਖ ਆਏਗਾ। ਇਹ ਪੜੋਸੀ ਹਨ ਦੁੱਖ ਸੁੱਖ, ਇਹ ਨਰਕ ਸਰਗ, ਇਹ ਇਸਤਰੀ ਮਰਦ ਪੜੋਸੀ ਹਨ, ਲਾਭ ਹਾਨੀ। ਅੱਗੇ ਇਹਦੇ ਤੋਂ ਅੱਗੇ ਜੀਵਨ ਹੈ ਗੁਰਮਤਿ ਦਾ, ਸਿੱਖਾਂ ਦਾ। ਅਸੀਂ ਸਿੱਖਿਆ ਲੈਣੀ ਹੈ, ਉਹਦਾ ਨਾਂ ਹੈ ਸਿੱਖ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਜਿਵੇਂ ਵਿਦੇਸ਼ ਕਰਦੇ ਹਨ। ਇਹ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਚੋੜ ਹੈ, ਤੱਤ ਸਾਰ ਹੈ। ਮਿਹਨਤ ਕਰਨੀ ਪਏਗੀ, ਮਸ਼ੱਕਤ ਘਾਲਣੀ ਪਏਗੀ, ਗੱਲਾਂ ਨਾਲ ਕੁਛ ਨਹੀਂ ਬਣਨਾ। ਸੋ ਫਿਰ ਤੂੰ ਤੇਰਾ ਜੀਵਨ ਸਫਲ ਹੋਏਗਾ। ਮਰਨਾ ਵੀ ਤੇਰਾ ਪ੍ਰਵਾਨ ਹੈ। ਇਹ ਮਰਨ ਇੱਕ ਵਾਰੀ ਹੈ ਸਰੀਰ ਦਾ, ਤਨ ਦਾ, ਆਰਥਿਕ ਮੌਤ, ਧਾਰਮਿਕ ਮੌਤ, ਇਹ ਚਾਰ ਤਰ੍ਹਾਂ ਦੀਆਂ ਜੋ ਮੌਤਾਂ ਹਨ। ਮਰਨ ਹੈ, ਸਮਾਜਿਕ ਮੌਤ। ਸੋ ਇਹ ਮਾਇਆ ਚਲੀ ਗਈ, ਗਰੀਬੀ ਵੀ ਇੱਕ ਬਹੁਤ ਠੀਕ ਹੈ। ਮਾਇਆ ਹੱਥਾਂ ਦੀ ਮੈਲ ਹੈ, ਆਉਣ ਜਾਣ ਦਾ ਖੇਲ ਹੈ। ਜੋ ਅੱਖਾਂ ਨਾਲ ਵੇਖ ਰਹੇ ਹਾਂ, ਇਹ ਪਰਮੇਸ਼ਰ ਦੀ ਸੁਪਤਨੀ ਹੈ, ਉਹਦੀ ਮਾਇਆ ਹੈ, ਇਹਦਾ ਅੰਤ ਹੈ। ਪਰਮੇਸ਼ਰ ਬੇਅੰਤ ਹੈ, ਉਹ ਵੱਡਾ ਹੈ, ਉੱਚਾ ਹੈ, ਅਗੰਮ ਹੈ, ਅਥਾਹ ਹੈ। ਸੋ ਇਹ ਚਮੜੇ ਦੀ ਜ਼ਮੀਨ, ਚਮੜੇ ਦੀ ਜ਼ਬਾਨ ਜੀਭਾ ਬਿਆਨ ਨਹੀਂ ਕਰ ਸਕਦੀ, ਲੱਖਾਂ ਜੀਭਾਂ ਨਹੀਂ ਬਿਆਨ ਕਰ ਸਕਦੀ। ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚੇ ਖੁਰ ਗਈ। ਸੋ ਪਾਣੀ ਪਾਣੀ ਕਰਿਆ ਕੁਛ ਨਹੀਂ ਬਣਨਾ। ਰਾਮ ਦੁਰਮਤ ਮਧ ਜੋ ਪੀਵਤੇ ਬਿਖਲੀ ਮਤ ਕਮਲੀ, ਰਾਮ ਰਸਾਇਣ ਜੋ ਰਤੇ ਨਾਨਕ ਸੱਚ ਅਮਲੀ। ਸੋ ਸੱਚ ਦਾ ਅਮਲ, ਮਾਇਆ ਦਾ ਵੀ ਅਮਲ ਹੈ। ਗਰੀਬੀ ਵੀ ਇੱਕ ਅੱਧਾ ਕਮਲਾ ਬਣਿਆ ਹੁੰਦਾ ਹੈ, ਹਿਲਾ ਹਿਲਾ ਕੇ ਮੋਟਰਸਾਈਕਲ ਦੇਖਦਾ ਹੈ, ਸ਼ਹਿਰ 'ਚ ਜਾਏਗਾ ਨਹੀਂ ਜਾਏਗਾ, ਪਹੁੰਚੇਗਾ ਨਹੀਂ ਪਹੁੰਚੇਗਾ। ਸੋ ਆਪਣੇ ਆਪ ਨੂੰ ਸੰਭਾਲਣਾ ਹੈ। ਸੋ ਇਹ ਮਰੂ ਮਰੂ ਕਰਿਆ, ਜੇ ਕਿਸੇ ਨੇ ਦਸ ਰੁਪਏ ਉਧਾਰੇ ਦੇਣੇ ਨੇ, ਅਗਲੇ ਕਹਿਣਾ ਵੀ ਇਹ ਤੇ ਦਿਵਾਲੀਆ ਹੋ ਗਿਆ ਹੈ, ਇਹ ਕਿੱਥੇ ਮੋੜੇਗਾ। ਸੋ ਪਰਦਾ ਇੱਕ ਆ ਸਰੀਰ ਨਾ, ਗੰਦ ਪਿੱਲ ਦੀ ਥੈਲੀ ਕੱਜੀ ਹੋਈ ਹੈ ਨਾ ਚਮੜੇ ਨਾਲ, ਕਾਹਦਾ ਮਾਣ ਕਰਦਾ ਹੈ? ਖੂਨ ਦਾ ਮਾਣ ਕਰਦਾ ਹੈ, ਮਿੱਝ ਦਾ ਮਾਣ ਕਰਦਾ ਹੈ, ਹੱਡੀਆਂ ਦਾ, ਮਾਸ ਦਾ। ਸੋ ਇੱਕ ਜਣ ਇਹ ਬਿਸ ਬਿਨਸ ਜਾਣਾ ਹੈ। ਉੱਚੀ ਜਾਤ ਦਾ ਮਾਣ ਕਰਦਾ ਨਹੀਂ। ਸੋ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਭੁੱਲਿਆ ਨਹੀਂ। ਇਹ ਸੱਚ, ਇਹ ਸੱਚ ਦਾ ਅਮਲ ਧਾਰਨਾ ਹੈ। ਸੱਚ ਕਦੀ ਮਰਦਾ ਨਹੀਂ, ਕਈ ਵਾਰ ਸੱਚ ਦੀ ਹਾਰ ਹੋ ਜਾਂਦੀ ਹੈ, ਉਹ ਜਿੱਤ ਦਾ ਹੀ ਮੁਕਾਬਲਾ ਕਰੇਗੀ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸਾਰੀਆਂ ਵੀਡੀਓ ਮੇਰੇ ਵਾਸਤੇ ਹਨ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ। ਬੰਦੇ ਬੰਦਗੀ ਕਰਨੀ ਹੈ, ਖੋਜ ਕਰਨੀ ਹੈ, ਫਿਰ ਪਰੇਸ਼ਾਨ ਨਾ ਹੋਵਾਂਗੇ ਜੀ। ਇਹ ਸਰੀਰ 'ਚ ਹੀ ਸਭ ਕੁਝ ਮਿਲੇਗਾ। ਘਰੋਂ ਘਰੋਂ ਗਵਾਚੀ ਚੀਜ਼ ਘਰੋਂ ਹੀ ਮਿਲੇਗੀ। ਲਾਈਟ ਬੱਤੀ ਜਗ ਰਹੀ ਸੀ, ਕਹਿੰਦੇ ਇੱਥੇ ਕੁਛ ਲੱਭ ਰਿਹਾ, ਕਹਿੰਦੇ ਮੇਰਾ ਕੁਛ ਗਵਾਚਾ ਹੈ। ਕਿੱਥੇ ਗਵਾਚਾ? ਕਹਿੰਦੇ ਘਰ। ਨਹੀਂ, ਇੱਥੇ ਨਹੀਂ ਮਿਲਣਾ। ਕਹਿੰਦਾ ਇੱਥੇ ਬੱਤੀ ਜਗ ਰਹੀ ਸੀ, ਚਾਨਣ ਸੀ। ਨਹੀਂ, ਜਿੱਥੇ ਚੀਜ਼ ਗਵਾਚੀ ਹੈ ਉੱਥੇ ਹੀ ਮਿਲੇਗੀ। ਮਨ ਨੇ ਇਹ ਨੈਗੇਟਿਵ ਢਹਿੰਦੀ ਕਲਾ ਨੂੰ ਛੱਡ ਕੇ ਚੜ੍ਹਦੀ ਕਲਾ ਵਾਲੇ ਜਹਾਜ਼ 'ਤੇ ਚੜ੍ਹਨਾ ਪਏਗਾ, ਫਿਰ ਤੂੰ ਪਾਰ ਹੋ ਜਾਏਗਾ ਜੀ। ਇਹ ਸਰੀਰ ਤੇਰਾ ਰਹੇ ਨਾ ਰਹੇ, ਤੂੰ ਅਮਰ ਹੋ ਜਾਏਗਾ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।